ਦੇਖੋ ਜੀ, ਧੱਕਾ ਮੁੱਕੀ ਤਾਂ ਬਹੁਤ ਹੁੰਦੀ ਆ, ਪਰ ਇਹਨਾਂ ਦੀ ਲੇਡੀ ਪੁਲਿਸ ਤਾਂ ਪਾਸੇ ਹੋ ਗਈ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਆਪਦੀ ਪੁਲਿਸ ਆ, ਉਹ ਵੀ ਪਾਸੇ ਸੀ ਤੇ ਜਿਹੜੀ ਕਾਲੇ ਟੀ-ਸ਼ਰਟਾਂ 'ਚ ਪੁਲਿਸ ਆ, ਉਹ ਬੰਦਾ ਵਿਮਨ ਟੀਚਰਸ ਦੇ ਗਲੇ 'ਚ ਹੱਥ ਪਾ ਰਿਹਾ, ਬ੍ਰੈਸਟ ਫੜ ਰਿਹਾ, ਉਹਨੂੰ ਟੋਕਿਆ ਜਾ ਰਿਹਾ। ਇਹ ਮੈਡਮ ਨੇ ਮੇਰੇ ਨਾਲ, ਇਹਨਾਂ ਨੇ ਮਨਾ ਕੀਤਾ ਕਿ ਤੂੰ ਗਲਤ ਕਰ ਰਿਹਾ। ਉਹ ਬੰਦੇ ਨੇ ਗੱਲ ਨਹੀਂ ਸੁਣੀ ਸਾਡੀ ਔਰ ਲੱਗਾ ਰਿਹਾ ਪਾਗਲ ਜਿਹਾ। ਤੇ ਬਾਅਦ 'ਚ ਜਦੋਂ ਉਹਨੂੰ ਕਿਹਾ ਵੀ ਤੂੰ ਆਪਦੀ ਪੱਗ ਦੀ ਲਿਹਾਜ਼ ਕਰ ਲੈ, ਫੇਰ ਉਹਨੂੰ ਅਕਲ ਆਈ, ਫੇਰ ਉਹ ਪਿੱਛੇ ਹਟਿਆ। ਜੇ ਇਹਨਾਂ ਦੀ ਪੁਲਿਸ ਕੋਲੇ ਲੇਡੀ ਪੁਲਿਸ ਹੈ ਨਹੀਂ ਗੀ ਚੱਜ ਦੀ, ਤਾਂ ਫਿਰ ਪਾਸੇ ਹੋ ਜਾਣ। ਸਾਨੂੰ ਇਹੋ ਜਿਹੇ ਪ੍ਰਸ਼ਾਸਨ ਦੀ ਲੋੜ ਨਹੀਂ ਹੈਗੀ।
ਤਾਂ ਤਸਵੀਰਾਂ ਸੰਗਰੂਰ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੀਆਂ ਨੇ, ਜਿੱਥੇ 1158 ਅਧਿਆਪਕਾਂ ਦੇ ਉੱਤੇ ਹਲਕੇ ਬਲ ਦਾ ਪ੍ਰਯੋਗ ਜਿਹੜਾ ਹੈ, ਉਹ ਕੀਤਾ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਆਪਸ 'ਚ ਗੁੱਥਮ ਗੁੱਥੀ ਹੈ ਪੁਲਿਸ ਪ੍ਰਸ਼ਾਸਨ ਤੇ 1158 ਲਾਇਬ੍ਰੇਰੀਅਨ ਪ੍ਰੋਫੈਸਰ ਫਰੰਟ ਹੈ ਜਿਹੜਾ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਉਣ ਦੇ ਲਈ ਇਹ ਲੋਕ ਲੜਦੇ ਹੋਏ ਕੁਝ ਕੁ ਲੋਕ ਡਿਟੇਨ ਕੀਤੇ ਜਾਣ ਦੀ ਤਸਵੀਰਾਂ ਵੀ ਨੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਧੱਕਾ ਰਿਹਾ ਹੈ, ਉਹ ਲਗਾਤਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ।